ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇੱਕ ਟੈਰਰ ਮੋਡਿਊਲ ਹੈਗਾ ਨਾਰਕੋ ਟੈਰਰ ਮੋਡਿਊਲ ਹੈ ਐਸਐਸਪੀ ਸਰਫਰਾਜ ਐਂਡ ਉਹਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਐਂਡ ਇਸ ਮੋਡਿਊਲ ਨੂੰ ਬਸਟ ਕੀਤਾ ਹੈਗਾ ਐਂਡ ਇਸ ਮੋਡਿਊਲ ਦੇ ਦੌਰਾਨ ਅਸੀਂ ਤਕਰੀਬਨ 3 2 ਕਿਜੀ ਹੈਰੋਇਨ ਰਿਕਵਰ ਕੀਤੀ ਹੈ ਇੱਕ ਫੋਰਨ ਮੇਡ 9 ਐਮ ਐਮ ਪਿਸਟਲ ਆਸਟਰੀਆ ਮੇਡਾ ਉਹ ਰਿਕਵਰ ਕੀਤਾ ਹੈਗਾ ਐਂਡ 3 ਅਕਿਊਜ਼ ਅਸੀਂ ਅਰੈਸਟ ਕੀਤੇ ਹੈ ਜਿਨ੍ਹਾਂ ਦੇ ਨਾਂ ਹੈਗੇ ਗਗਨਦੀਪ ਸਾਰਜ ਐਂਡ ਕਰਨ ਇਨਾਂ ਦਾ ਜਿਹੜਾ ਮੋਡਸ ਆਪਰੇਂਡੀ ਸੀਗੀ ਇਹ ਆਈਐਸਆਈ ਬੇਸਡ ਆਪਰੇਸ਼ਨ ਸੀਗਾ ਐਂਡ ਇੰਟੈਲੀਜੈਂਸ ਵਿਦ ਹੈਲਪ ਆਫ ਇੰਟੈਲੀਜੈਂਸ ਏਜੰਸੀ ਐਂਡ ਇਹ ਬਾਰੋਂ ਥਰੂ ਡਰੋਨ ਇਹ ਹੈਰੋਇਨ ਮੰਗਵਾਉਂਦੇ ਸੀਗੇ ਉਸ ਤੋਂ ਬਾਅਦ ਇੱਥੇ ਉਹਦੀ ਜਿਹੜੀ ਪੈਸੇ ਵਗੈਰਾ ਆਉਂਦੇ ਸੀਗੇ ਉਹਨੂੰ ਐਂਟੀ ਨੈਸ਼ਨਲ ਐਕਟੀਵਿਟੀ ਉਹਨਾਂ ਚ ਯੂਜ਼ ਕਰਦੇ ਸੀਗੇ ਤੇ ਫਰਦਰ ਇਸ ਵਿੱਚ ਅਸੀਂ ਕਾਫੀ ਬੰਦੇ ਆਇਡੈਂਟੀਫਾਈ ਕੀਤੇ ਐ ਫਰਦਰ ਇਸ ਵਿੱਚ ਇਨਵੈਸਟੀਗੇਸ਼ਨ ਜਾਰੀ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਉਹ ਵੀ ਅਸੀਂ ਇਸ ਵਿੱਚ ਅਸੀਂ ਕਰ ਰਹੇ ਹਾਂ ਸਰੀਜ਼ ਰਿਕਵਰੀ ਦੱਸੋ ਕੀ ਕੀ ਇਸ ਵਿੱਚ ਹਜੇ ਤੱਕ ਜਿਹੜਾ ਹੈਗਾ तकरीबन 2 ਕਿਲੋ ਤੋਂ ਜ਼ਿਆਦਾ ਹੈਰੋਇਨ ਰਿਕਵਰ ਹੋਈ ਹੈ ਤੇ ਇੱਕ 9mm ਪਿਸਤਲ ਹੈਗਾ ਜਿਹੜਾ ਫੋਰਨ ਮੇਡ ਹੈਗਾ ਸਫਸਟੀਕੇਟਡ ਵੈਪਨ ਹੈ ਉਹ ਰਿਕਵਰ ਹੋਇਆ ਕਿੰਨੇ ਮੁੱਲਜਮ ਕਾਬੂ ਹੋਏ ਨੇ ਸਰ ਤਿੰਨ ਮੁੱਲਜਮ ਹਜੇ ਤੱਕ ਅਸੀਂ ਅਰੈਸਟ ਕੀਤੇ ਹੈਗੇ ਇੱਕ ਇਹ ਇਹ ਆਪਣੇ ਬਰਨਾਲਾ ਫਾਜ਼ਿਲਕਾ ਦੇ ਰਹਿਣ ਵਾਲੇ ਨੇ ਐਂਡ ਇਹ ਕਾਫੀ ਟਾਈਮ ਤੋਂ ਚੱਲੀ ਜਾ ਰਿਹਾ ਹੈ ਐਂਡ ਉਹਦਾ ਦੀ ਟਾਈਮਿੰਗ ਅਸੀਂ ਐਗਜ਼ੈਕਟ ਨਹੀਂ ਕਹਿ ਸਕਦੇ ਬਟ ਕਾਫੀ ਜਿਹੜਾ ਹੈਗਾ ਇਹਨਾਂ ਦਾ ਟਰਾਂਜੈਕਸ਼ਨ ਉਹ ਜਿਹੜਾ ਹੈਵੀ ਹੈਗਾ ਉਹ ਅਸੀਂ ਇਹਦਾ ਪਤਾ ਕਰ ਰਹੇ ਹਾਂ ਕਿ ਕਿਵੇਂ ਪੈਸੇ ਅੰਦਰ ਜੀ ਕਿਵੇਂ ਆਉਂਦੇ ਸੀ ਕਿੰਨੇ ਪੈਸੇ ਆਉਂਦੇ ਸੀ ਜੀ ਆਫੀਸ਼ੀਅਲ ਸਿਕਰਟ ਹੈ ਇਹ ਅਸੀਂ ਜਿਹੜਾ ਜਦੋਂ ਅਕਿਊਜ਼ ਅਸੀਂ ਰੈਸਟ ਕੀਤੇ ਰੈਸਟ ਕਰਨੇ ਤੋਂ ਬਾਅਦ ਜਦੋਂ ਪੁਸ਼ਟਾਚ ਕਰੀਏ ਪੁਸ਼ਟਾਚ ਕਰਨੇ ਤੋਂ ਬਾਅਦ ਜੋ ਚੀਜ਼ਾਂ ਸਾਹਮਣੇ ਆਈ ਹੈ ਜਿਵੇਂ ਇੰਡੀਆ ਦੇ ਬਾਰੇ ਜਾਂ ਕੋਈ ਇਹੋ ਜੀ ਸਿਕਰਟ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ ਕਿ ਉਸ ਤੋਂ ਬਾਅਦ ਅਸੀਂ ਆਫੀਸ਼ੀਅਲ ਸਿਕਰਟ ਹੈ ਇਹ ਮੈਗੀ 11 ਕਿੱਬ ਕਹਾਂ ਸਰ ਕੰਟਰੋਲ ਰੇਖਾ ਤੋਂ 50 ਕਿਲੋਮੀਟਰ ਦਾ ਏਰੀਆ ਬੀਐਸ ਬਟ ਉਸ ਐਡੇ ਵੱਡੇ ਉਸ ਤੋਂ ਨਿਕਲ ਕੇ ਇੱਥੇ ਬਾਹਰ ਤੱਕ ਆਉਣਾ ਕੀ ਕਹਿੰਦੇ ਨਹੀਂ ਦੇਖੋ ਜੀ ਉੱਥੇ ਕਿਉਂਕਿ ਟੈਰੇਨ ਇਹੋ ਜਿਹਾ ਹੈ ਔਰ ਸਮ ਟਾਈਮ ਇਹੋ ਜਿਹੀ ਚੀਜ਼ਾਂ ਹੋ ਜਾਂਦੀ ਹੈ ਜਿਹੜੀ ਹੈਗੀ ਆਪਣੇ ਬਾਰਡਰ ਸਿਕਿਉਰਿਟੀ ਜਿਹੜੀ ਫੋਰਸ ਹੈਗੀ ਹੈ ਆਲਰੇਡੀ ਅਲਰਟ ਹੈ ਐਂਡ ਟਾਈਮ ਟੂ ਟਾਈਮ ਬਹੁਤ ਰਿਕਵਰੀ ਕਰਦੀ ਹੈ ਤੁਸੀਂ ਦੇਖਿਆ ਵੀ ਹੋਣਾ ਬਟ ਸਮ ਟਾਈਮ ਇਹੋ ਜਿਹੀ ਚੀਜ਼ਾਂ ਹੋ ਜਾਂਦੀ ਹੈ ਐਂਡ ਉਹ ਜਿਹੜਾ ਮੌਸਮ ਦਾ ਜਾਂ ਵੈਦਰ ਦਾ ਫਾਇਦਾ ਚੱਕ ਕੇ ਉਹ ਚੀਜ਼ਾਂ ਇੱਥੇ ਤੱਕ ਆ ਜਾਂਦੀ ਹੈ ਬਟ ਪੁਲਿਸ ਔਰ ਜਿਹੜੀ ਇੰਟੈਲੀਜੈਂਸ ਏਜੰਸੀ ਉਹ ਮੁਸਤੈਦ ਹੈਗੀ ਐਂਡ ਉਹਦਾ ਇਹ ਮੁਸਤੈਦੀ ਦਾ ਇਹ ਨਤੀਜਾ ਆਏਗਾ ਕਿ ਇਸ ਮੋਡਿਊਲ ਨੂੰ ਅਸੀਂ ਬਸਟ ਕੀਤਾ ਸਰਪਲਾਈ ਸਰ ਕਿਤੇ ਹੋਊਗੀ ਸਰ ਇਹ ਸਪਲਾਈ ਪਾਕਿਸਤਾਨ ਚ ਕਿਹੜੀ ਏਜੰਸੀ ਹੈ ਇਹ ਹਾਜੀ ਜੋ ਪ੍ਰਾਈਮਾ ਫੈਸੀ ਜੋ ਹੈ ਨਾ ਹਾਜੀ ਨਾਮ ਦਾ ਜਿਹੜਾ ਬੰਦਾ ਹੈਗਾ ਉਹਦਾ ਇਹ ਮੋਡਿਊਲ ਹੈਗਾ ਜੋ ਆਈਐਸਆਈ ਬੇਸਡ ਹੈਗਾ ਸਰ ਪਿਛਲੇ ਦਿਨ ਇਹ ਕਨਆਈਏ ਵੱਲੋਂ ਹਮੀਦੀ ਤੋਂ ਕੋਈ ਬੰਦਾ ਲੈ ਕੇ ਗਿਆ ਉਹਦੇ ਨਾਲ ਕੋਈ ਸੰਬੰਧ ਹੈਗਾ ਨੇ ਯਾ ਜ਼ੀ ਇਨਵੈਸਟੀਗੇਸ਼ਨ ਕਰ ਰਿਹਾ ਜੀ ਅਸੀਂ ਚੈੱਕ ਕਰ ਲੈਂਦੇ ਜੀ ਇਹ ਕਿਹਦੀ ਸਪਲਾਈ ਕਰਦੇ ਕਿਤੇ ਹੋਰ ਵੀ ਕਰਦੇ ਸਰ ਹਾਂਜੀ ਪੰਜਾਬੀ ਸਪਲਾਈ ਦੇ ਕਿਤੇ ਹੋਰ ਨਹੀਂ ਇਹਦਾ ਹੈਗਾ ਜੋ ਜਿਹੜਾ ਇਹਨਾਂ ਦਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੈ ਉਸ ਤੋਂ ਪਤਾ ਲੱਗੂਗਾ ਇਹ ਕਾਫੀ ਥਾਂ ਤੇ ਅਸੀਂ ਕਹਿ ਸਕਦੇ ਹਾਂ ਕਿ ਕਰਦੇ ਸੀ ਜਿਹੜੇ ਨਾਕਿਆਂ ਨੂੰ ਫੋਟੋ ਭੇਜਦੇ ਸੀ ਜਿਵੇਂ ਵਿੱਚ ਵੀ ਲਿਖਿਆ ਪ੍ਰੈਸ ਨੋਟ ਸੀ ਇਹ ਨਾਕਿਆਂ ਦੇ ਜਿਹੜਾ ਬੀਐਸਐਫ ਦਾ ਨਾਕਾ ਹੋ ਗਿਆ ਇਹ ਫਾਜ਼ਿਲਕਾ ਜੀ ਜਾਂ ਉਹ ਆਪਣਾ ਜੋ ਬਾਰਡਰ ਹੈ ਜਿੱਥੇ ਉਹ ਉਸ ਏਰੀਆ 'ਚ ਮਨੀ ਟ੍ਰਾਂਜੈਕਸ਼ਨ ਹੋਈ ਹੈ ਉਹ ਵੀ ਦੱਸ ਦਿਓ ਕਿੰਨੀ ਕੁ ਮਨੀ ਸੀ ਕਦੋਂ ਨੂੰ ਭੇਜ ਲਈ ਕਿਹਦੇ ਖਾਤੇ ਦੇ ਦੇਖੋ ਮਨੀ ਹੈਵੀ ਮ

ਉਹ ਵੀ ਸਾਡੇ ਕੋਲੇ ਕੁਝ ਡਿਜੀਟਲ ਐਵੀਡੈਂਸ ਇਹੋ ਜੇ ਆਏ ਤੇ ਅਸੀਂ ਇਹਨੂੰ ਪ੍ਰੋਪਰ ਕੋਰਟ ਚ ਪੇਸ਼ ਕਰਾਂਗੇ ਜੀ ਹਾਂ ਜੀ ਨੂੰ ਆਵੇ ਵੀ ਕੋਈ ਦਸਤਾਵੇਜ਼ ਕੋਈ ਇਹੋ ਜਿਹਾ ਦੇਖਦੇ ਆਂ ਜੀ ਕੋਈ ਆਪਣਾ ਐਕਸਟ੍ਰੈਕਸ਼ਨ ਜਾਂ ਹੋਵੇ ਜੀ ਜ਼ਰੂਰ ਲਾ ਸਕਦੇ ਦੇਖੋ ਆਪਾਂ ਕਹਿ ਸਕਦੇ ਆਂ ਕਿ ਇੱਕ ਇਹ ਇੰਟਰਨੈਸ਼ਨਲ ਮੋਡਿਊਲ ਸੀਗਾ ਐਂਡ ਕਿਸ ਲੈਵਲ ਦੀ ਇਨਫੋਰਮੇਸ਼ਨ ਜਾਂਦੀ ਹੈ ਉਹਨੂੰ ਕਿਵੇਂ ਯੂਜ਼ ਕਰਦੇ ਆ ਬਟ ਆਪਾਂ ਕਹਿ ਸਕਦੇ ਕਿ ਇਹ ਇੰਟਰਨੈਸ਼ਨਲ ਐਕਟੀਵਿਟੀਜ਼ 100% ਉਹਦੇ ਚ ਮੋਲਡ ਹੈਗੀ ਬਹੁਤ ਵਧੀਆ ਕਾਰਗੁਜ਼ਾਰੀ ਹੈ ਤੁਸੀਂ ਦੇਖਿਆ ਹੋਣਾ ਪਿਛਲੇ ਟਾਈਮ ਚ ਕਾਫੀ ਚੰਗੇ ਆਪਰੇਸ਼ਨ ਹੋਏ ਆ ਐਂਡ ਬਰਨਾਲਾ ਚ ਕੋਈ ਇਹੋ ਜੀ ਕੋਈ ਵੱਡੀ ਵਾਰਦਾਤ ਮਤਲਬ ਨਹੀਂ ਹੋਈ ਹੈ ਉਹਦੇ ਪਿੱਛੇ ਇਹਨਾਂ ਦੀ ਟੀਮ ਦਾ ਸਾਰਾ ਸਿਹਰਾ ਜਣੇ ਕਰਦਾ ਸੀ ਜੇ ਵੈਸੇ ਨਾਮ ਫੋਚੀਆ ਦਾ ਕਿਤਾ ਜੀ ਹਾਂਜੀ ਹਾਂਜੀ ਨਹੀਂ ਹਾਜੀ ਨਾਮ ਹੈ ਜੀ ਉਹਦਾ ਹਾਜੀ ਹੈ ਇਹਨਾਂ ਤੇ ਇੱਕ ਸਾਹ ਨੁਕ ਲੈਗਾ ਲੋਕਲ ਬਰਨਾਲੇ ਯੈਸ ਯੈਸ ਉਹ ਐਡਰੈਸ ਅਸੀਂ ਦਿੱਤਾ ਹੋਇਆ ਉਸ ਗੈਂਗ ਦੇ ਨਾਲ ਸੰਬੰਧਿਤ ਕੁਝ ਲੋਕ ਤੁਸੀਂ ਆਇਡੈਂਟੀਫਾਈ ਉਹਦੇ ਬਾਰੇ ਨਹੀਂ ਆਇਡੈਂਟੀਫਾਈ ਅਸੀਂ ਕਿਤੇ ਹੈਗੇ ਕਾਫੀ ਨਾਮ ਹੈਗੇ ਐਂਡ ਆਉਣ ਵਾਲੇ ਟਾਈਮ ਇ ਉਹਦੀ ਵੱਖਰੀ ਪ੍ਰੈਸ ਕਾਨਫਰੈਂਸ ਕਰਾਂਗੇ ਐਂਡ ਹੋ ਸਕਦਾ ਕਿਉਂਕਿ ਇਹ ਜਿਹੜਾ ਹੈਗਾ ਵੀ ਕਾਂਟ ਸੇ ਕਿ ਇਹ ਜਿਹੜੇ ਮੇਨ ਬੰਦੇ ਹੈਗੇ ਹੋ ਸਕਦਾ ਮੇਨ ਬੰਦੇ ਹਜੇ ਹੋਰ ਵੀ ਹੋ ਕਿਉਂਕਿ ਇਹ ਕਾਫੀ ਵੱਡਾ ਮੋਡਿਊਲ ਹੈਗਾ ਨੇ ਅਸੀਂ ਕੀਤਾ ਹੋਇਆ ਉਹਨੂੰ ਨਾਮਜ਼ਦ ਕੀਤਾ ਹੋਇਆ ਉਹਨੂੰ ਪ੍ਰੋਡਕਸ਼ਨ ਵਾਂਂਟ ਤੇ ਅਸੀਂ ਲੈ ਕੇ ਆਵਾਂਗੇ ਉਹ ਜੇਲ੍ਹ 'ਚ ਹੈਗਾ ਸਰ ਆਲਾ ਸਵਾਲ ਕਿੰਨੇ ਅਰੈਸਟ ਕੀਤੇ ਗਏ ਔਰ ਕਿਸ ਤਰ੍ਹਾਂ ਦੇ ਮੌਕਿਆਂ ਜਿਵੇਂ ਹਜੇ ਤੱਕ 3 ਬੰਦੇ ਅਸੀਂ ਅਰੈਸਟ ਕੀਤੇ ਆਂ ਕਾਫੀ ਨੋਮੀਨੇਟ ਕੀਤੇ ਨੋਮੀਨੇਟ ਦੀ ਅਸੀਂ ਲਿਸਟ ਹਜੇ ਤੁਹਾਨੂੰ ਸ਼ੇਅਰ ਨਹੀਂ ਕੀਤੀ ਕਿਉਂਕਿ ਆਨੇ ਬਿਕੋਜ਼ ਆਫ ਅਲਰਟਨੈਸ ਉਸ ਤੋਂ ਲਾਵਾ ਅਸੀਂ ਤਕਰੀਬਨ 2 ਕਿਲੋ ਹੈਰੋਇਨ ਹੈ ਉਸ ਤੋਂ ਜ਼ਿਆਦਾ ਅਸੀਂ ਰਿਕਵਰ ਕੀਤੀ ਹੈ ਇੱਕ ਆਸਟ੍ਰੇਲੀਆ ਮੇਡ ਵੈਪਨ ਜਿਹੜਾ ਉਹ ਰਿਕਵਰ ਕੀਤਾ ਉਹ ਅਸੀਂ ਕਾਫੀ ਅਕਾਊਂਟ ਆ ਜੋ ਜਿਹੜੇ ਫ੍ਰੀਜ਼ ਕਰਾਏ ਕਿਉਂਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹਦੇ ਚ ਬਹੁਤ ਜ਼ਰੂਰੀ ਹੈ ਜਿਹੜੀ ਗਿਤਾ ਮੰਨਦੇ 112 113 ਬੀ ਐਨ ਐਸ ਆਫੀਸ਼ੀਅਲ ਸਿcret ਐਕਟ ਮੇ ਅਸੀਂ ਐਫ ਆਈ ਆਰ ਪੂਛ ਵੀ ਮਿਲ ਸਕਦੇ ਹਾਂ ਬਿਲਕੁਲ ਜਿਸੀਂ ਕਰ ਰਹੇ ਹਾਂ ਉਹ ਤੋਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਕੁਝ ਕਹਿ ਸਕਦੇ ਹਾਂ ਇਹ ਫਾਜ਼ਿਲਕਾ ਤੇ ਇਹ ਫਰੋਜ਼ਪੁਰ ਵਾਲੇ ਕੀ ਅਰੈਸਟ ਕੀਤਾ ਕੀਤਾ ਇਹ ਅਸੀਂ ਇੱਥੇ ਕਿਤੇ ਆਪਣੇ ਜਿਹੜਾ ਫਾਜ਼ਿਲਕਾ ਜੋ ਰੋਡ ਹੈ ਨਾ ਆਪਣਾ ਲਿੰਕ ਰੋਡ ਹੈ ਉਹਦੇ ਵਾਲੇ ਦੁਆਲੇ ਇਹ ਬਰਨਾਲੇ ਸਦੀਆਂ ਕਿਹਦੀ ਫਾਜ਼ਿਲ ਹੈ ਇਹ ਇਹ ਨਾ ਕੀ ਹੋ ਰਿਹਾ ਸਰ ਇਹਦਾ ਇਹ ਬੇਸਿਕਲੀ ਜੇਲ ਚ ਬੈਠਾ ਐਂਡ ਕਿਸੇ ਕੇਸ ਮੇ ਗगन ਅੰਦਰ ਸੀਗਾ ਇਨੇ ਹਾਜੀ ਨਾਲੇ ਦਾ ਕੰਟੈਕਟ ਕਰਵਾਇਆ ਸੀਗਾ ਰਾਫਤਾ ਕਰਾਇਆ ਸੀਗਾ ਸੋ ਬਾਏ ਟੁਕ ਸੋ ਮਨੀ ਡੇਸ ਟੂ ਬੀ ਕਲਰ ਬਿਕੋਜ਼ ਅਸੀਂ ਇਹ ਬਹੁਤ ਹੀ ਸੀਰੀਅਸ ਇਸ਼ੂ ਹੈ ਐਂਡ ਇਸਪੇ ਸਾਡੇ ਕੋਲੇ ਟਾਈਮ ਚਾਹੀਦਾ ਸੀਗਾ ਇਨਵੈਸਟੀਗੇਸ਼ਨ ਕਰਨ ਵਾਸਤੇ ਐਂਡ ਇਹਦੇ ਇਹਦੀ ਕਨਸੀਕੁਐਂਸਸ ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਹੋ ਸਕਦਾ ਹੈ ਜੇ ਟਾਈਮਲੀ ਤੁਸੀਂ ਪਹਿਲਾਂ ਪ੍ਰੋਪਰ ਇਨਵੈਸਟੀਗੇਸ਼ਨ ਕਰੀਏ ਜਦੋਂ ਸਾਡੇ ਕੋਲੇ ਅਸਲ ਫੈਕਟ ਆਏ ਐ ਅਸੀਂ ਕਿਸੇ ਹਰੀ ਚ ਨਹੀਂ ਸੀਗੇ ਬਿਕੋਜ਼ ਅਸੀਂ ਐਕਚੁਅਲ ਫੈਕਟ ਤੁਹਾਡੇ ਸਾਹਮਣੇ ਲੈ ਕੇ ਆਣਾ ਸੀਗਾ ਐਂਡ ਬਹੁਤ ਟਾਈਮ ਨਹੀਂ ਲਗਾਇਆ ਅਸੀਂ ਡਿਮਾਂਡ ਤੇ ਰੱਖਿਆ ਹੋਇਆ ਬੰਦਿਆਂ ਨੂੰ ਐਂਡ ਜਦੋਂ ਕੁਝ ਚੀਜ਼ਾਂ ਸਾਹਮਣੇ ਆਏਗੀ ਤਾਂ ਹੀ ਤੁਹਾਡੇ ਨਾਲ ਕੁਝ ਸ਼ੇਅਰ ਕਰਾਂਗੇ ਹਾਜੀ ਹੋਰ ਰਿਮਾਂਡਾ ਸੀ ਐਕਸਟੈਂਡ ਕਰਵਾਣਾ

ਸੰਭਵਿਤ ਟਾਰਗੇਟ ਹੈਗਾ ਸਟਰੀਆ ਦਾ ਇਸ ਤੇ ਲੱਗਦਾ ਵੀ ਕੋਈ ਹੋ ਹੋ ਨਹੀਂ ਇਹ ਆਸਟਰੀਆ ਮੇਡ ਪਿਸਤਲ ਹੈ ਜੀ 9mm ਆਸਟਰੀਆ ਮੇਡ ਹੈ ਇਹ ਸਫਸਟੀਕੇਟਿਡ ਵੈਪਨ ਹੈ ਹੋ ਸਕਦਾ ਹੈ ਕੱਲ ਕੋ ਹੋਰ ਵੀ ਰਿਕਵਰ ਹੋਏ ਅਸੀਂ ਇਨਵੈਸਟੀਗੇਸ਼ਨ ਫਰਦਰ ਕਰਾਂਗੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ